ਜਨਮ ਦਿਹਾੜਾ ਭੀਮ ਰਾਓ ਡਾਕਟਰ ਅੰਬੇਦਕਰ ਜੀ ਦੇ ਸੰਬੰਧ 'ਚ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਜੋ ਸਮਾਜ ਲਈ, ਜੋ ਦਲਿਤਾਂ ਲਈ ਕੀਤਾ, ਉਹ ਉਹਨਾਂ ਦੀ ਕਲਮ ਦੇ ਰਾਹੀਂ ਬਣਿਆ।
ਥੋੜੀ ਉੱਪਰ ਕਰੋ।
ਅੱਜ ਸਮਾਜ ਜਿਹੜਾ ਜਿੱਥੇ ਖੜਾ ਹੈ, ਇਹ ਉਹਨਾਂ ਦੀ ਬਦੌਲਤ ਹੈ ਔਰ ਅਗਰ ਉਹ ਨਾ ਹੁੰਦੇ ਤੇ ਲੋਕਤੰਤਰ ਵੀ ਨਹੀਂ ਹੋਣਾ ਸੀ। ਉਹਨਾਂ ਨੇ ਸੰਵਿਧਾਨ ਲਿਖ ਕੇ ਔਰ ਸਮਾਜ ਨੂੰ ਔਰ ਪੂਰੇ ਹਿੰਦੁਸਤਾਨ 'ਚ ਨਾਗਰਿਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ। ਅਗਰ ਵੋਟ ਪਾਉਣ ਦਾ ਅਧਿਕਾਰ ਉਹ ਨਾ ਦਿੰਦੇ ਤਾਂ ਅੱਜ ਇਹ ਜਿਹੜਾ ਮੁਲਕ ਆਜ਼ਾਦ ਹੋਇਆ, ਇਹ ਦੁਬਾਰਾ ਆਜ਼ਾਦ ਨਹੀਂ ਹੋ ਸਕਦਾ। ਸੋ ਅੱਜ ਦੇ ਦਿਨ ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਜਿਹੜੀ ਉਹਨਾਂ ਨੇ ਸਾਨੂੰ ਇੱਕ ਸਿੱਖਿਆ ਦਿੱਤੀ ਕਿ ਪੜ੍ਹਾਈ, ਵਿੱਦਿਆ, ਇਹ ਬੜੀ ਜ਼ਰੂਰੀ ਆ। ਸੋ ਸਮਾਜ ਨੂੰ ਮੈਂ ਅੱਜ ਬੇਨਤੀ ਕਰਦਾ ਉਹਨਾਂ ਦੇ ਜਨਮ ਦਿਹਾੜੇ ਤੇ ਕਿ ਆਪਾਂ ਜਿਹੜੀ ਉਹਨਾਂ ਦੀ ਕਲਮ ਦੀ ਜਿਹੜੀ ਤਾਕਤ ਸੀ, ਉਹਨੂੰ ਮੁੱਖ ਰੱਖਦੇ ਹੋਇਆਂ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਦੇ ਆਉਣ ਵਾਲੇ ਨੌਜਵਾਨਾਂ ਨੂੰ ਇਹ ਸਿੱਖਿਆ ਦਈਏ ਕਿ ਉਹ ਪੜ੍ਹਾਈ ਕਰਕੇ ਇੰਨੇ ਤਾਕਤਵਰ ਬਣਨ ਕਿ ਉਹ ਕਿਸੇ ਵੀ ਚੀਜ਼ ਦਾ ਮੁਕਾਬਲਾ ਕਰਨ 'ਚ ਪੂਰੀ ਤਰ੍ਹਾਂ ਤਿਆਰ ਰਹਿਣ, ਤਾਂ ਕਿ ਸਮਾਜ ਨੂੰ ਉਹ ਦਿਸ਼ਾ ਦੇ ਕੇ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨੂੰ ਗਾਂਹ ਲੈ ਕੇ ਜਾਣ।